ਇਹਦੇ ਵਿੱਚ ਅਸੀਂ ਹੋਰ ਕਈ ਪਹਿਲੂਆਂ ਦੇ ਉੱਤੇ ਤਫਤੀਸ਼ ਕੀਤੀ ਆ, ਇਹਨਾਂ ਦੇ ਫੁੱਟਪ੍ਰਿੰਟਸ ਕੱਢੇ ਆ, ਫਿਰ ਇਹਨਾਂ ਨਾਲ ਕੌਣ-ਕੌਣ ਜਿਹੜੇ ਸੀਗੇ, ਇਸ ਤਰ੍ਹਾਂ ਦੀਆਂ ਕਿਹੜੀਆਂ ਜਿਹੜੀਆਂ ਸੀਗੀਆਂ ਏਜੰਸੀਜ਼ ਜਿਹੜੀਆਂ ਜਿਹਨਾਂ ਨੂੰ ਇਹ ਇਨ ਟੱਚ ਹੋਏ ਆ ਜਾਂ ਜਿਹਨਾਂ ਕੋਲੋਂ ਇਹ ਫਾਇਦਾ ਲੈਣਾ ਚਾਹੁੰਦਾ ਸੀ। ਉਹਦੇ ਵਿੱਚ ਸਾਨੂੰ ਤਫਤੀਸ਼ ਦੌਰਾਨ ਪਤਾ ਲੱਗਿਆ ਕਿ ਇਹ ਇੱਕ ਕੋਰੀਅਰ ਕੰਪਨੀ ਦੇ ਨਾਲ ਇਨ ਟੱਚ ਹੋਏ ਆ, ਰਿਸ਼ਵ ਸਪੈਸ਼ਲੀ ਹੋ ਰਿਹਾ ਸੀਗਾ। ਜਦੋਂ ਕੋਰੀਅਰ ਕੰਪਨੀ ਨੂੰ ਅਸੀਂ ਆਪਣਾ ਇੰਟਰਵਿਊ ਕੀਤਾ ਅਤੇ ਇਸ ਦੇ ਨਾਮ ਤੋਂ ਪਤਾ ਕਰਾਇਆ ਤਾਂ ਸਾਨੂੰ ਪਤਾ ਲੱਗਿਆ ਕਿ ਇਹ ਕੋਰੀਅਰ ਕੰਪਨੀ ਵੀਜ਼ਾ ਜਿਹੜਾ ਹੈਗਾ ਆ ਉਹ ਵੀਜ਼ਾ ਕੋਰੀਅਰ ਕੰਪਨੀ ਆ, ਕਿਉਂਕਿ ਅਲੱਗ-ਅਲੱਗ ਦੇਸ਼ਾਂ ਨੇ ਆਪਣੀਆਂ ਕੋਰੀਅਰ ਕੰਪਨੀਜ਼ ਨੂੰ ਰੱਖਿਆ ਹੋਇਆ। ਇਹ ਕੋਰੀਅਰ ਕੰਪਨੀ ਐਮਬੈਸੀਜ਼ ਤੋਂ ਵੀਜ਼ਾ ਚੱਕ ਕੇ ਜਿਹੜੀ ਹੈਗੀ ਆ ਅੱਗੇ ਏਜੰਟਸ ਪਾਸ ਜਾਂ ਜਿਹੜੇ ਐਪਲੀਕੈਂਟਸ ਆ ਉਹਨਾਂ ਪਾਸ ਪਹੁੰਚਾਉਂਦੇ ਆ। ਫਿਰ ਉੱਥੋਂ ਸਾਨੂੰ ਇਹ ਮਾਲੂਮ ਹੋਇਆ ਕਿ ਇਹਨੂੰ ਜਿਹੜਾ ਹੈਗਾ ਦੁਬਈ ਦਾ ਵੀਜ਼ਾ ਲੱਗਿਆ ਹੋਇਆ ਔਰ ਇਹ ਜਿਹੜੇ ਹੈਗੇ ਆ ਇਹਨਾਂ ਦੇ ਡਾਕੂਮੈਂਟ ਆ ਇੱਕ ਏਜੰਟ ਦੇ ਪਾਸ ਜਿਹੜੇ ਹੈਗੇ ਆ ਉਹ ਕੋਰੀਅਰ ਕੰਪਨੀ ਨੇ ਡਿਲੀਵਰ ਕੀਤੇ ਆ। ਸੋ ਅਸੀਂ ਉਹਨਾਂ ਨਾਲ ਸੰਪਰਕ ਕੀਤਾ, ਉੱਥੋਂ ਵੀ ਸਾਨੂੰ ਸਾਥ ਮਿਲਿਆ। ਫਿਰ ਵੀ ਕਮ ਟੂ ਨੋ ਕਿ ਇਹਦੇ ਕੋਲ ਜਿਹੜਾ ਹੈਗਾ ਦੁਬਈ ਦਾ ਵੀਜ਼ਾ ਆ ਔਰ ਅਸੀਂ ਆਲਰੇਡੀ ਇਹਦਾ LOC ਜਾਰੀ ਕਰਾ ਚੁੱਕੇ ਸੀਗੇ। ਉਹਦੇ ਐਡੀਸ਼ਨ ਦੇ ਵਿੱਚ ਅਸੀਂ ਇਹਦਾ ਵੀਜ਼ਾ ਵੀ ਭੇਜ ਦਿੱਤਾ ਸੀਗਾ ਤਾਂ ਕਿ ਦੇਸ਼ ਤੋਂ ਬਾਹਰ ਫਲਾਈ ਨਾ ਕਰ ਸਕੇ। ਇਸ ਤੋਂ ਇਲਾਵਾ ਇੱਕ ਹੋਰ ਇਹਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਆ ਕਿ ਇੱਥੋਂ ਇਹਨਾਂ ਨੇ ਜਦੋਂ ਬੱਚੇ ਨੂੰ ਕਿਡਨੈਪ ਕੀਤਾ, ਕਿਡਨੈਪ ਕਰਕੇ ਚੱਕੀ ਪੁਲ ਦੇ ਥੱਲੇ ਲੈ ਜਾਂਦੇ ਆ ਅਤੇ ਆਲਰੇਡੀ ਇਹਨਾਂ ਦੀ ਪਲੈਨਿੰਗ ਦੇ ਵਿੱਚ ਦੋ ਆਦਮੀ, ਜਿਹਨਾਂ ਦੇ ਅਸੀਂ ਨਾਂ ਹਜੇ ਲੈਣਾ ਠੀਕ ਨਹੀਂ ਸਮਝਾਂਗੇ, ਇਨਵੈਸਟੀਗੇਸ਼ਨ ਦਾ ਪਾਰਟ ਆ, ਦੋ ਆਦਮੀ ਹਿਮਾਚਲ ਦੇ ਹੋਰ ਇਹਨਾਂ ਨੇ ਆਪਣੇ ਨਾਲ ਮਿਲਾਏ ਹੋਏ ਸੀ ਪੈਸੇ ਦੇ ਲਾਲਚ ਵਿੱਚ। ਉਹਨਾਂ ਦਾ ਮਿਲਾਉਣ ਦਾ ਕਾਰਨ ਇਹ ਸੀ ਕਿ ਉਹਨਾਂ ਦੋ ਵਿਅਕਤੀਆਂ ਨੂੰ ਦੇ ਪਾਸ ਇਹਨਾਂ ਨੇ ਬੱਚੇ ਨੂੰ ਵੱਖਰਾ ਕਰ ਦੇਣਾ ਸੀ, ਉਹਨਾਂ ਪਾਸ ਛੱਡ ਦੇਣਾ ਸੀ, ਉਹਨਾਂ ਨੇ ਬੱਚੇ ਨੂੰ ਲੈ ਕੇ ਕਿਸੇ ਹੋਰ ਲੋਕੇਸ਼ਨ 'ਤੇ ਚਲੇ ਜਾਣਾ ਸੀ ਔਰ ਇਹਨਾਂ ਦੋਨੋਂ ਕਿਡਨੈਪਰਾਂ ਨੇ ਆਪ ਕਿਸੇ ਹੋਰ ਲੋਕੇਸ਼ਨ ਦੇ ਵਿੱਚ ਚਲੇ ਜਾਣਾ ਸੀ, ਤਾਂ ਕਿ ਜਦੋਂ ਰੈਂਸਮ ਦੀ ਮੰਗ ਕੀਤੀ ਜਾਂਦੀ, ਜਦੋਂ ਫਿਰੌਤੀ ਦੀ ਮੰਗ ਕੀਤੀ ਜਾਂਦੀ ਤਾਂ ਇਹ ਕਿਸੇ ਹੋਰ ਲੋਕੇਸ਼ਨ ਤੋਂ ਬੈਠ ਕੇ ਉਹਦੀ ਫਿਰੌਤੀ ਦੀ ਮੰਗ ਦੀ ਪੂਰਤੀ ਕਰਦੇ ਅਤੇ ਉਸ ਦੇ ਇਵਜ਼ ਦੇ ਵਿੱਚ ਜੇ ਬੱਚਾ ਛੱਡਿਆ ਜਾਂਦਾ ਤਾਂ ਹਿਮਾਚਲ ਦੇ ਜਾਂ ਕਿਸੇ ਹੋਰ ਸੂਬੇ ਦੀ ਹੋਰ ਲੋਕੇਸ਼ਨ ਤੋਂ ਬੱਚਾ ਛੱਡਿਆ ਜਾਂਦਾ। ਸੋ ਉਹ ਵੀ ਸਾਡੇ ਰਡਾਰ 'ਤੇ ਨੇ। ਜਿਹੜੇ ਦੋ ਮੁੱਖ ਦੋਸ਼ੀ ਆ, ਅਮਿਤ ਰਾਣਾ ਅਤੇ ਰਿਸ਼ਵ, ਜਿਨ੍ਹਾਂ ਨੇ ਬੱਚੇ ਨੂੰ ਕਾਰ 'ਚ ਕਿਡਨੈਪ ਕੀਤਾ ਸੀ, ਉਹ ਗ੍ਰਿਫਤਾਰ ਹੋ ਚੁੱਕੇ ਗੋਆ ਦੇ ਵਿੱਚ।
ਸਰ, ਇਹਨਾਂ ਦੀ ਕੋਈ ਫਾਈਨੈਂਸ਼ੀਅਲੀ ਹੈਲਪ ਵੀ ਕਰ ਰਿਹਾ ਸੀ ਬੱਚਿਆਂ ਨੂੰ?
ਇਹਨਾਂ ਦੀ ਪਿੱਛੋਂ ਦੇਖੋ, ਕਿਸੇ ਵੀ ਵਿਅਕਤੀ ਨੂੰ ਆਪਣੇ ਡੇਲੀ ਦੇ ਰੋਜ਼ਾਨਾ ਦੇ ਨਿਰਵਾਹ ਲਈ ਖਾਣ ਪੀਣ ਦੀ ਜ਼ਰੂਰਤ ਪੈਂਦੀ ਆ ਔਰ ਰਹਿਣ ਦੀ, ਜੇਕਰ ਬਾਹਰ ਘੁੰਮ ਰਿਹਾ ਤਾਂ ਉਹਨੂੰ ਰਹਿਣ ਦੀ ਕਿਤੇ ਨਾ ਕਿਤੇ ਸ਼ੈਲਟਰ ਦੀ ਜ਼ਰੂਰਤ ਪਏਗੀ। ਸੋ ਇਹਨਾਂ ਨੂੰ ਪਿੱਛੋਂ ਇੱਕ ਫਾਈਨੈਂਸ਼ੀਅਲ ਮਦਦ ਮਿਲ ਰਹੀ ਸੀਗੀ, ਜਿਹਨੂੰ ਅਸੀਂ ਕਰੈਕ ਕੀਤਾ ਔਰ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਜਿਹੜੀਆਂ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰਨ ਵਿੱਚ ਕਾਮਯਾਬ।